ਇੱਕ ਖਾਲੀ ਘਰ ਤੇ ਗਾਂ ਉੱਥੇ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਭੁੱਖੀ ਸੀ ਤੇ ਉਹਨੂੰ ਸਵੇਰੇ ਹੁਣ ਰੈਸਕਿਊ ਕਰਾਂਗੇ, ਨਾਲ ਕੁੱਤੇ ਸੀਗੇ ਤੇ ਸਵੇਰੇ ਅਸੀਂ ਉਹਨੂੰ ਰੈਸਕਿਊ ਕਰਾਂਗੇ। ਤੇ ਬਾਕੀ ਤੁਸੀਂ
ਹਾਂਜੀ ਪ੍ਰਧਾਨ ਜੀ, ਆਪਣੇ ਵੀਰ ਆਏ ਆ ਰਾਜਸਥਾਨ ਤੋਂ ਪੀਲੀਆ ਬੰਗਾ ਤੋਂ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਣੇ ਭਰਾ ਰਾਜਸਥਾਨ ਤੋਂ ਸੂਰਤਗੜ੍ਹ ਏਰੀਆ ਪੀਲੀਆ ਬੰਗਾ ਦੇ ਕੋਲੋਂ ਕਾਫੀ ਸੱਜਣ ਆਪਣੇ ਇਕੱਠੇ ਹੋ ਕੇ ਇਕੱਤਰ ਹੋ ਕੇ ਆਏ ਆ ਤੇ ਦੋ ਟਰਾਲੇ ਰਾਸ਼ਨ ਜਿਹੜਾ ਘਰੇਲੂ ਸਮਾਨ ਆਪਣਾ ਪਸ਼ੂਆਂ ਦਾ ਚਾਰਾ ਵਗੈਰਾ ਸਾਰਾ ਕੁਝ ਲੈ ਕੇ ਆਏ। ਤੇ ਵੀਰਾਂ ਦੀ ਵੀ ਬਹੁਤ ਤਮੰਨਾ ਸੀ ਕਿ ਵੀ ਅਸੀਂ ਅੰਦਰ ਜਾ ਕੇ ਘਰ ਘਰ ਸਾਰਿਆਂ ਨੂੰ ਪਹੁੰਚਾਈਏ। ਤੇ ਉੱਥੇ ਰਸਤੇ ਦੇ ਵਿੱਚ ਸਾਨੂੰ ਇੱਕ ਮੁੜ ਕੇ ਇੱਕ ਖਾਲੀ ਘਰ ਤੇ ਗਾਂ ਉੱਥੇ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਭੁੱਖੀ ਸੀ ਤੇ ਉਹਨੂੰ ਸਵੇਰੇ ਹੁਣ ਰੈਸਕਿਊ ਕਰਾਂਗੇ, ਨਾਲ ਕੁੱਤੇ ਸੀਗੇ ਤੇ ਸਵੇਰੇ ਅਸੀਂ ਉਹਨੂੰ ਰੈਸਕਿਊ ਕਰਾਂਗੇ। ਤੇ ਬਾਕੀ ਤੁਸੀਂ ਵੀਰ ਬਾਰੇ ਤੋਂ ਵੀਰ ਜਾਣਕਾਰੀ ਲੈ ਸਕਦੇ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਤੇ ਜਿਹੜੇ ਇੰਨੀ ਇੰਨੀ ਦੂਰ ਤੋਂ ਸੇਵਾ ਨਿਭਾ ਰਹੇ ਆ ਤੇ ਆਪਾਂ ਇਹਨਾਂ ਦਾ ਲ- ਦੇਣਾ ਨਹੀਂ ਦੇ ਸਕਦੇ। ਤੇ ਇੱਕ ਮੈਂ ਵੀਰ ਹੋਣਾ ਪਿੱਛੋਂ ਹੋਰ ਪੰਜ ਸੱਤ ਟਰਾਲੇ ਖੜੇ ਸੀ, ਮੈਂ ਕਿਹਾ ਵੀਰੇ ਤੁਸੀਂ ਦਸ ਦਿਨ ਰੋਕ ਲਓ ਤੇ ਆਪਾਂ ਨਾ ਮੰਨ ਲਓ ਵੀ ਮੁੜ ਕੇ ਘਰਾਂ 'ਚ ਜਾ ਕੇ ਜਦੋਂ ਪਾਣੀ ਲੈ ਜਾਊਗਾ ਆਪਾਂ ਕਣਕ ਬਿਜਾਈ ਦਾ ਆਉਣ ਵਾਲੇ ਟਾਈਮ ਪਹਿਲੀ ਗੱਲ ਮਹਾਰਾਜ ਇਸ ਜਿਹੀ ਆਫਤ ਆਉਣ ਨਾ ਦੇਵੇ ਕਿਸੇ ਤੇ, ਕਿਸੇ ਦਾ ਜੀਅ ਨਹੀਂ ਕਰਦਾ ਇਹ ਹੱਥ ਕਰਕੇ ਮੰਗਣ ਨੂੰ ਜਾਂ ਕੁਛ ਹੈ ਨਾ, ਮੁਸੀਬਤ ਬਣ ਗਈ ਆ। ਤੇ ਇਹ ਆਪਾਂ ਮੰਨ ਲਓ ਵੀ ਕਣਕ ਬਿਜਾਈ ਜਾਂ ਆਪਣਾ ਬੀਜ ਹੋ ਗਿਆ, ਡੀ ਏ ਪੀ ਹੋ ਗਈ, ਆਪਾਂ ਨੂੰ ਉਹ ਟਰੈਕਟਰਾਂ ਦਾ ਹੱਲਾ ਮਾਰਨਾ ਪੈਣਾ ਵਾ ਵੀ ਇਹ ਛੇਤੀ ਤੋਂ ਛੇਤੀ ਪਾਣੀ ਦਾ ਜਿਹੜੇ ਆਫਤ ਇਹ ਦੂਰ ਹੋਵੇ। ਹੋ ਸਕਦਾ ਉਮੀਦ ਇਹ ਵੀ ਬਣੀ ਖੜੀ ਹੈ ਕਿ ਵੀ ਕਣਕਾਂ ਦੀ ਬਿਜਾਈ ਨਾ ਹੋਵੇ, ਜਿਹੜੇ ਦੋ ਹਜ਼ਾਰ ਤੇਈ ਚ ਹਾਲਾਤ ਹੋਏ ਸੀਗੇ ਉਸ ਤੋਂ ਵੀ ਬਿਹਤਰ ਹੋਈ ਫਿਰਦੀ ਆ। ਤੇ ਤੁਸੀਂ ਇਹ ਵੀਰ ਨਾਲ ਬਾਕੀ ਤੁਸੀਂ ਜਾਣਕਾਰੀ ਸਾਂਝ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੇ ਸਾਰੇ ਹੀ ਪਿਆਰੇ ਸੱਜਣਾਂ ਦਾ, ਜਿਨ੍ਹਾਂ ਨੇ ਸਾਨੂੰ ਅ, ਸੇਵਾ ਲਾਇਕ ਸਮਝਿਆ ਤੇ ਸੇਵਾ ਇਕੱਠੀ ਹੋਈ ਤੇ ਅੱਜ ਅਸੀਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਪਹੁੰਚੇ ਹਾਂ ਇੱਥੇ ਫੱਤੇ ਵਾਲਾ। ਤੇ ਮੈਂ ਦੂਜਾ ਧੰਨਵਾਦ ਕਰਨਾ ਚਾਹੂੰਗਾ ਪ੍ਰਧਾਨ ਸਾਹਿਬ ਦਾ, ਬਾਈ ਨਿਸ਼ਾਨ ਦਾ, ਬਾਈ ਗੋਰੇ ਦਾ ਤੇ ਸਮਸਤ ਜਿੰਨੇ ਵੀ ਇੱਥੇ ਪਿੰਡ ਵਾਸੀ ਲੱਗੇ ਹੋਏ ਹੈ। ਤੇ ਇੱਕ ਬੜੇ ਸੋਚਣ ਵਾਲੀ ਗੱਲ ਹੈ ਕਿ ਬਾਈ ਪ੍ਰਧਾਨ ਜੀ ਦੱਸਦੇ ਵੀ ਮੇਰੇ ਚਾਲੀ ਕਿੱਲੇ ਇੱਥੇ ਝੋਨਾ ਡੁੱਬ ਗਿਆ, ਫਿਰ ਵੀ ਬਾਈ ਦੂਜਿਆਂ ਦੀ ਸੋਚਦਾ ਹੈ ਤੇ ਮੇਰੇ ਹਿਸਾਬ ਨਾਲ ਇਹ ਤੋਂ ਵੱਡੀ ਇਨਸਾਨੀਅਤ ਦੀ ਕੋਈ ਮਿਸਾਲ ਨਹੀਂ ਹੋ ਸਕਦੀ ਕਿ ਮਿਸਾਲ ਨਹੀਂ ਹੋ ਸਕਦੀ ਗੀ। ਤੇ ਦੂਜੀ ਗੱਲ ਵੀ ਜਿੰਨਾ ਅਸੀਂ ਦੋ ਟਰਾਲੇ ਰਾਸ਼ਨ ਲੈ ਕੇ ਆਏ ਹਾਂ, ਸਾਡੇ ਚਾਰ ਪੰਜ ਟਰਾਲੇ ਹੋਰ ਆਉਣੇ ਸੀਗੇ, ਬਾਈ ਹੋਰਾਂ ਨੇ ਦੱਸਿਆ ਸੀ ਰੋਕ ਕੇ, ਤੇ ਇਹ ਅਸੀਂ ਵਿਸ਼ਵਾਸ ਦਿਵਾਇਆ ਵੀ ਜਦੋਂ ਵੀ ਇੱਥੇ ਕੋਈ ਕਣਕ ਦੀ ਲੋੜ ਪਈ ਜਾਂ ਜਿੱਥੇ ਇੱਥੇ ਕਿਸੇ ਵੀ ਚੀਜ਼ ਦੀ ਡੀਜ਼ਲ ਦੀ ਲੋੜ ਪਈ, ਬੀਜ ਦੀ ਲੋੜ ਪਈ, ਅਸੀਂ ਜਿੰਨਾ ਵੀ ਸਟਾਕ ਹੈ ਅਸੀਂ ਇਸ ਪਿੰਡ ਇਸ ਏਰੀਆ ਵਾਸਤੇ ਕਰਕੇ ਰੱਖਾਂਗੇ। ਕਿਉਂ ਰੱਖਾਂਗੇ? ਕਿਉਂਕਿ ਅਸੀਂ ਪਿੱਛੇ ਜੇ ਜੋ ਪਿੰਡ ਪੈਂਦਾ ਪਤਾ ਨਹੀਂ ਕਿਹੜਾ ਪਿੰਡ ਸੀ, ਪਿੱਛੇ ਦੋ ਤਿੰਨ ਪਿੰਡ ਅਸੀਂ ਰੁਕੇ, ਉੱਥੋਂ ਦੇ ਲੋਕਾਂ ਨੇ ਅਸੀਂ ਚਲੋ ਮਦਦ ਕਰਨ ਆਏ ਸੀ, ਸਾਡੇ ਨਾਲ ਰਵੱਈਆ ਇਹੋ ਜਿਹਾ ਕੀਤਾ ਵੀ ਸਾਡਾ ਇੱਕ ਜੀਅ ਕੀਤਾ ਵੀ ਅਸੀਂ ਇੱਥੋਂ ਪੁੱਠੇ ਵਾਪਸ ਮੁੜ ਜਾਈਏ। ਸਟਾਕ ਕਰਨਾ ਲੋਕਾਂ ਨੇ ਕਈ ਵਾਰੀ ਕੀ ਹੈ ਪਤਾ ਨਹੀਂ ਲੱਗਦਾ ਵੀ ਇੱਕ ਇੱਕ ਬੰਦਾ ਚਾਰ ਚਾਰ ਵਾਰੀ ਰਾਸ਼ਨ ਪਾਣੀ ਲੈ ਕੇ ਜਾ ਰਿਹਾ।
ਆ ਵਾਪਸ ਮੁੜ ਚਲੇ ਨੇ।
ਪਰ ਮੇਰਾ ਮੰਨਣਾ ਇਹ ਹੈ ਵੀ ਜੇ ਬੰਦਾ ਚਾਰ ਵਾਰੀ ਵੀ ਰਾਸ਼ਨ ਲੈ ਗਿਆ, ਛੇ ਵਾਰੀ ਵੀ ਰਾਸ਼ਨ ਲੈ ਗਿਆ, ਇੱਥੇ ਇਹ ਏਰੀਆ ਜਿਹੜਾ ਗਰੀਬ ਤਬਕਾ ਏਰੀਆ, ਕਿਸੇ ਦੇ ਕੋਲੇ ਡੂਢ ਕਿੱਲੇ ਪੈਲੀ, ਕਿਸੇ ਦੇ ਕੋਲੇ ਦੋ ਕਿੱਲੇ ਪੈਲੀ, ਵਿਚਾਰਾ ਜੇ ਛੇ ਮਹੀਨੇ ਰਾਸ਼ਨ ਇਕੱਠਾ ਕਰ ਵੀ ਲਊਗਾ ਤੇ ਦੋਸਤੋ ਉਹਨੇ ਬਹਾਲ ਤਾਂ ਨਹੀਂ ਹੋਣਾ ਨਾ, ਉਹ ਆਪਦੇ ਘਰ ਜੋਗਾ ਹੀ ਰੱਖਦਾ ਸਮਾਨ ਪਾਣੀ।
ਤੇ ਬਾਈ ਹਰਿਆਂ ਦਾ ਨੇਚਰ ਹੈ ਜਿਹੜਾ ਇੰਨਾ ਕੁ ਹੈਲਪਫੁੱਲ ਹੈ, ਇਹ ਸ਼ਾਇਦ ਜਿਹੜੀਆਂ ਸਾਂਝਾਂ ਸਾਡੀਆਂ ਉਹ ਇੱਥੋਂ ਤੱਕ ਨਹੀਂ ਸੀਮਿਤ ਹੋਣੀਆਂ। ਸਾਨੂੰ ਪ੍ਰਮਾਤਮਾ ਨੇ ਇੱਕ ਆਪਦਾ ਨੇ ਇਕੱਠੇ ਕਰਤਾ, ਇਹ ਲੰਮੀਆਂ ਚੱਲਣਗੀਆਂ। ਸੋ ਮੈਂ ਸਾਰਿਆਂ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੋ ਸਾਨੂੰ ਇਹਨੇ ਜੋਗਾ ਸਮਝਿਆ, ਸਾਡੀ ਹੱਥੀ ਸੇਵਾ ਨਾ ਉਹਦੇ ਵਿੱਚ ਲਿਜਾ ਕੇ ਤੇ ਪਿੰਡ ਪਿੰਡ ਘਰ ਘਰ ਲਵਾਈ। ਸਾਰਿਆਂ ਦਾ, ਪੂਰੇ ਪਿੰਡ ਦੀ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ। ਪ੍ਰਧਾਨ ਸਾਹਿਬ ਦਾ, ਨਿਸ਼ਾਨ ਬਾਈ ਤੇ ਗੋਰੇ ਬਾਈ ਦਾ ਦਿਲੋਂ ਧੰਨਵਾਦ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਾਂ ਦਾ ਧੰਨਵਾਦ ਕਰਦਾ, ਬਹੁਤ ਵਧੀਆ ਇਹਨਾਂ ਸੇਵਾ ਕੀਤੀ ਆ ਕੇ ਸਾਡੇ ਇਲਾਕੇ 'ਚ ਤੇ ਸਾਰੇ ਲਾ- ਲੰਗਰ ਦੇ ਵਿੱਚ ਜਾ ਕੇ ਨਾ ਸੇਵਾ ਦਿੱਤੀ ਘਰ ਘਰ ਜਾ ਕੇ। ਨਾਲ ਮਹਾਂਵੀਰ ਸਾਡੇ ਦੂਲੇ ਵਾਲਾ ਸਿੰਘ ਤੋਂ, ਇਹ ਵੀ ਨਾਲ ਸਾਡੇ ਗਏ ਆ, ਸਾਰੇ ਇਲਾਕੇ 'ਚ ਦੇ ਕੇ ਆਏ ਸੇਵਾ ਜੀ। ਤੇ ਇਹਨਾਂ ਵੀਰਾਂ ਨੇ ਐਡੀ ਦੂਰੋਂ ਆ ਕੇ ਮਿਹਨਤ ਕੀਤੀ, ਐਡੀ ਦੂਰੋਂ ਲੈ ਕੇ ਆਏ ਤੇ ਸਾਡੇ ਇਲਾਕੇ 'ਚ ਆਏ। ਇੱਧਰੋਂ ਕਈਆਂ ਇਲਾਕੇ 'ਚ ਗਏ, ਉੱਧਰੋਂ ਇਹਨਾਂ ਨੂੰ ਮਾੜਾ ਚੰਗਾ ਲੋਕਾਂ ਬੋਲਿਆ, ਫਿਰ ਇੱਥੇ ਸਾਡੇ ਕੋਲ ਆਏ, ਇਹਨਾਂ ਦੀ ਪੂਰੀ ਸੇਵਾ ਕੀਤੀ ਨਾਲ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।